ਹੈਲੋ ਦੋਸਤੋ, Best Future Education ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਇਸ ਕਲਾਸ ਅੰਦਰ ਆਪਾਂ ਕਰ ਰਹੇ ਹਾਂ ਪੰਜਾਬ ਸੇਵਾਦਾਰ ਚੌਕੀਦਾਰ ਅਤੇ Punjab Haryana ਹਾਈਕੋਰਟ ਪੀਅਨ ਦੀ ਭਰਤੀ ਸੰਬੰਧੀ ਜੀਕੇ ਜੀਐਸ ਦੇ ਟੌਪ 20 ਐਮਸੀਕਿਊਜ਼। ਚੈਨਲ ਤੇ ਫਸਟ ਵਾਰ ਵਿਜ਼ਿਟ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਐਂਡ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਕੁਐਸਚਨ ਨੰਬਰ ਫਸਟ, ਜਲਿਆਂਵਾਲੇ ਬਾਗ ਕਾਂਡ ਦੌਰਾਨ ਪੰਜਾਬ ਦਾ ਲੈਫਟੀਨੈਂਟ ਗਵਰਨਰ ਕੌਣ ਸੀ? Lord Mountbatten, Sir Michael O'Dwyer, General Dyer, Sir Thomas Booker. Right answer ਹੈ ਸਰ ਮਾਈਕਲ ਓਡਵਾਇਰ। ਠੀਕ ਹੈ ਜੀ, ਸਰ ਮਾਈਕਲ ਓਡਵਾਇਰ ਉਸ ਸਮੇਂ ਜੋ ਪੰਜਾਬ ਦਾ ਲੈਫਟੀਨੈਂਟ ਗਵਰਨਰ ਸੀ ਐਂਡ ਇਸ ਦੇ ਹੁਕਮ ਨਾਲ ਹੀ ਜੋ ਇਹ ਘਟਨਾ ਵਾਪਰੀ ਸੀ। ਬਾਬਰ ਨੇ ਪਹਿਲੀ ਵਾਰ ਪੰਜਾਬ ਤੇ ਕਦੋਂ ਹਮਲਾ ਕੀਤਾ? 1519, 1525, 1526 ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਰਾਈਟ ਆਨਸਰ ਹੈ 1519। ਠੀਕ ਹੈ ਜੀ, ਬਾਬਰ ਨੇ ਜੋ ਪੰਜਾਬ ਤੇ ਪਹਿਲੀ ਵਾਰ ਹਮਲਾ ਕੀਤਾ ਸੀ 1519 ਈਸਵੀ ਨੂੰ। ਸ਼ਹੀਦ ਆਜ਼ਮ ਭਗਤ ਸਿੰਘ ਅਜਾਇਬ ਘਰ ਕਿੱਥੇ ਸਥਿਤ ਹੈ? ਚੰਡੀਗੜ੍ਹ, ਪਟਿਆਲਾ, ਨਵਾਂਸ਼ਹਿਰ, ਕਪੂਰਥਲਾ। ਰਾਈਟ ਆਨਸਰ ਹੈ ਨਵਾਂਸ਼ਹਿਰ। ਠੀਕ ਹੈ, ਨਵਾਂਸ਼ਹਿਰ ਵਿਖੇ ਹੈਗਾ ਸ਼ਹੀਦ ਆਜ਼ਮ ਭਗਤ ਸਿੰਘ ਅਜਾਇਬ ਘਰ। ਗ੍ਰਾਮ ਪੰਚਾਇਤ ਦੀ ਬੈਠਕ ਮਹੀਨੇ ਵਿੱਚ ਕਿੰਨੇ ਵਾਰ ਹੋਣੀ ਜ਼ਰੂਰੀ ਹੈ? ਇੱਕ ਵਾਰ, ਦੋ ਵਾਰ, ਤਿੰਨ ਵਾਰ, ਚਾਰ ਵਾਰ। ਰਾਈਟ ਆਨਸਰ ਹੈ ਇੱਕ ਵਾਰ। ਘੱਟੋ ਘੱਟ ਇੱਕ ਵਾਰ ਜੋ ਗ੍ਰਾਮ ਪੰਚਾਇਤ ਦੀ ਬੈਠਕ ਮਹੀਨੇ ਵਿੱਚ ਹੋਣੀ ਜ਼ਰੂਰੀ ਹੈ। 2022 ਪੰਜਾਬ ਵਿਧਾਨ ਸਭਾ ਚੋਣਾਂ ਵਿੱਚ ਆਮ ਆਦਮੀ ਪਾਰਟੀ ਨੇ ਕਿੰਨੀਆਂ ਸੀਟਾਂ ਜਿੱਤੀਆਂ? 100, 110, 92, 18। ਰਾਈਟ ਆਨਸਰ ਹੈ 92। 2022 ਪੰਜਾਬ ਵਿਧਾਨ ਸਭਾ ਚੋਣਾਂ ਵਿੱਚ ਆਮ ਆਦਮੀ ਪਾਰਟੀ ਨੇ ਜੋ 92 ਸੀਟਾਂ ਹਾਸਲ ਕੀਤੀਆਂ। ਸ਼ਹੀਦ ਸਰਦਾਰ ਊਧਮ ਸਿੰਘ ਦਾ ਜਨਮ ਕਿਸ ਜ਼ਿਲ੍ਹੇ ਵਿੱਚ ਹੋਇਆ? ਲੁਧਿਆਣਾ, ਜਲੰਧਰ, ਸੰਗਰੂਰ, ਮਾਨਸਾ। ਰਾਈਟ ਆਨਸਰ ਹੈ ਸੰਗਰੂਰ। ਸੰਗਰੂਰ ਜ਼ਿਲ੍ਹੇ ਦੇ ਸਨਾਮ ਸ਼ਹੀਦ ਊਧਮ ਸਿੰਘ ਦਾ ਜੋ ਜਨਮ ਹੋਇਆ। ਸੁਖਨਾ ਝੀਲ ਦਾ ਨਿਰਮਾਤਾ ਕੌਣ ਹੈ? ਨੇਕ ਚੰਦ, ਲੀ ਕੋਰਬੂਜ਼ੀਅਰ, ਮਾਈਕਲ ਮੈਥਿਊ ਜਾਂ ਇਹਨਾਂ ਵਿੱਚੋਂ ਕੋਈ ਨਹੀਂ।
ਰਾਈਟ ਆਨਸਰ ਹੈ ਲੀ ਕੂਰਬੁਜੀਅਰ। ਠੀਕ ਹੈ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਜੋ ਚੰਡੀਗੜ੍ਹ ਦਾ ਨਿਰਮਾਤਾ ਵੀ ਲੀ ਕੂਰਬੁਜੀਅਰ ਹੈ। ਕਿਸੇ ਸਥਾਨ ਦੀ ਜਲਵਾਯੂ ਨੂੰ ਕਿਹੜਾ ਕਾਰਕ ਨਿਸ਼ਚਿਤ ਨਹੀਂ ਕਰਦਾ? ਤਾਪਮਾਨ, ਨਮੀ, ਵਰਖਾ, ਆਬਾਦੀ ਘਣਤਾ। ਰਾਈਟ ਆਨਸਰ ਹੈ ਆਬਾਦੀ ਘਣਤਾ। ਬਾਕੀ ਤਿੰਨੋਂ ਤਾਪਮਾਨ, ਨਮੀ, ਵਰਖਾ ਇਹ ਜਲਵਾਯੂ ਤੇ ਇਫੈਕਟ ਪਾਉਂਦੇ ਨੇ। ਭਾਰਤ ਦੀ ਰਾਸ਼ਟਰੀ ਨਦੀ ਕਿਹੜੀ ਹੈ? ਨਰਮਦਾ, ਗੰਗਾ, ਗੋਦਾਵਰੀ, ਕਾਵੇਰੀ। ਰਾਈਟ ਆਨਸਰ ਹੈ ਗੰਗਾ। ਗੰਗਾ ਨਦੀ ਜੋ ਭਾਰਤ ਦੀ ਰਾਸ਼ਟਰੀ ਨਦੀ ਹੈ। ਵਾਯੂ ਦਾਬ ਨੂੰ ਮਾਪਣ ਲਈ ਕਿਸ ਦਾ ਪ੍ਰਯੋਗ ਕੀਤਾ ਜਾਂਦਾ ਹੈ? Ammeter, barograph, barometer, manometer. Right answer ਹੈ ਬੈਰੋਮੀਟਰ। ਬੈਰੋਮੀਟਰ ਦਾ ਜੋ ਪ੍ਰਯੋਗ ਕੀਤਾ ਜਾਂਦਾ ਹੈ ਵਾਯੂ ਦਾਬ ਨੂੰ ਮਾਪਣ ਲਈ। ਅੰਤਰਰਾਸ਼ਟਰੀ ਮਹਿਲਾ ਦਿਵਸ ਕਦੋਂ ਮਨਾਇਆ ਜਾਂਦਾ ਹੈ? 8 ਜਨਵਰੀ, 8 ਫਰਵਰੀ, 8 ਮਾਰਚ, 8 ਅਪ੍ਰੈਲ। ਰਾਈਟ ਆਨਸਰ ਹੈ 8 ਮਾਰਚ। 8 ਮਾਰਚ ਨੂੰ ਜੋ ਅੰਤਰਰਾਸ਼ਟਰੀ ਮਹਿਲਾ ਦਿਵਸ ਮਨਾਇਆ ਜਾਂਦਾ ਹੈ। ਬੀਜਿੰਗ ਕਿਸ ਦੇਸ਼ ਦੀ ਰਾਜਧਾਨੀ ਹੈ? ਪਾਕਿਸਤਾਨ, ਚੀਨ, ਸ੍ਰੀਲੰਕਾ, ਬੰਗਲਾਦੇਸ਼। ਰਾਈਟ ਆਨਸਰ ਹੈ ਚੀਨ। ਠੀਕ ਹੈ ਜੀ, ਬੀਜਿੰਗ ਜੋ ਚੀਨ ਦੇਸ਼ ਦੀ ਜੋ ਰਾਜਧਾਨੀ ਹੈ। ਅੰਗਰੇਜ਼ਾਂ ਦੁਆਰਾ ਸਥਾਪਿਤ ਕੀਤਾ ਗਿਆ ਪਹਿਲਾ ਵਪਾਰਕ ਕੇਂਦਰ ਕਿਹੜਾ ਸੀ? Calcutta, Surat, Madras, Bombay. Right answer ਹੈ ਸੂਰਤ। ਅੰਗਰੇਜ਼ਾਂ ਦੁਆਰਾ ਜੋ ਆਪਣੀ ਪਹਿਲੀ ਫੈਕਟਰੀ ਸੂਰਤ ਵਿੱਚ ਸਥਾਪਿਤ ਕੀਤੀ ਗਈ ਸੀ। ਲਹੂ ਦੇ ਜੰਮਣ ਵਿੱਚ ਸਹਾਇਕ ਹੈ vitamin A, vitamin B, vitamin C, vitamin K.
ਰਾਈਟ ਆਨਸਰ ਹੈ ਵਿਟਾਮਿਨ ਕੇ। ਠੀਕ ਹੈ ਜੀ, ਵਿਟਾਮਿਨ ਕੇ ਜੋ ਲਹੂ ਦੇ ਜੰਮਣ ਵਿੱਚ ਸਹਾਇਕ ਹੁੰਦਾ ਹੈ। ਮਤਲਬ ਕਿ ਜੇਕਰ ਇਸ ਦੀ ਘਾਟ ਹੋਵੇ ਤਾਂ ਜਦ ਕਈ ਵਾਰ ਕਿਸੇ ਦੇ ਸੱਟ ਲੱਗ ਜਾਂਦੀ ਹੈ ਤਾਂ ਜੋ ਲਹੂ ਦਾ ਵਹਾਅ ਵਗਦਾ ਰਹਿੰਦਾ ਹੈ। ਭਾਰਤ ਦੀ ਪਹਿਲੀ ਮਹਿਲਾ ਗਵਰਨਰ ਜਨਰਲ ਕੌਣ ਬਣੀ? ਸਰੋਜਨੀ ਨਾਇਡੂ, ਪ੍ਰਤਿਭਾ ਪਾਟਿਲ, ਕਿਰਨ ਬੇਦੀ, ਇਹਨਾਂ ਵਿੱਚੋਂ ਕੋਈ ਨਹੀਂ। ਰਾਈਟ ਆਨਸਰ ਹੈ ਸ਼੍ਰੀਮਤੀ ਸਰੋਜਨੀ ਨਾਇਡੂ। ਸ਼੍ਰੀਮਤੀ ਸਰੋਜਨੀ ਨਾਇਡੂ ਜੋ ਭਾਰਤ ਦੀ ਪਹਿਲੀ ਮਹਿਲਾ ਗਵਰਨਰ ਜਨਰਲ ਬਣੀ। ਸਵੱਛ ਭਾਰਤ ਅਭਿਆਨ ਕਦੋਂ ਸ਼ੁਰੂ ਹੋਇਆ? 1 ਅਪ੍ਰੈਲ 2015, 9 ਦਸੰਬਰ 2014, 2 ਅਕਤੂਬਰ 2014 ਜਾਂ 26 ਜਨਵਰੀ 2015। ਰਾਈਟ ਆਨਸਰ ਹੈ 2 ਅਕਤੂਬਰ 2014 ਨੂੰ। ਠੀਕ ਹੈ ਜੀ, ਮਹਾਤਮਾ ਗਾਂਧੀ ਜੀ ਦੇ ਜਨਮ ਦਿਨ ਤੇ ਜੋ ਸਵੱਛ ਭਾਰਤ ਅਭਿਆਨ ਦੀ ਸ਼ੁਰੂਆਤ ਕੀਤੀ ਗਈ ਸੀ ਨਰਿੰਦਰ ਮੋਦੀ ਵੱਲੋਂ। ਸੰਤੋਸ਼ ਟਰਾਫੀ ਦਾ ਸੰਬੰਧ ਕਿਸ ਖੇਡ ਨਾਲ ਹੈ? Hockey, badminton, football, table tennis. Right answer ਹੈ ਫੁੱਟਬਾਲ। ਠੀਕ ਹੈ ਜੀ, ਫੁੱਟਬਾਲ ਨਾਲ ਸੰਬੰਧ ਹੈਗਾ ਗਾ ਸੰਤੋਸ਼ ਟਰਾਫੀ ਦਾ। 2024 ਲੋਕ ਸਭਾ ਚੋਣਾਂ ਦੇ ਦੌਰਾਨ ਮੁੱਖ ਚੋਣ ਕਮਿਸ਼ਨਰ ਕੌਣ ਸੀ? ਸੁਨੀਲ ਅਰੋੜਾ, ਰਾਜੀਵ ਕੁਮਾਰ, ਸੁਸ਼ੀਲ ਚੰਦਰਾ, ਓਮ ਪ੍ਰਕਾਸ਼ ਰਾਵਤ। ਰਾਈਟ ਆਨਸਰ ਹੈ ਰਾਜੀਵ ਕੁਮਾਰ। ਰਾਜੀਵ ਕੁਮਾਰ ਜੋ ਮੁੱਖ ਚੋਣ ਕਮਿਸ਼ਨਰ ਸੀਗਾ 2024 ਲੋਕ ਸਭਾ ਦੌਰਾਨ। ਕੁਚੀਪੁੜੀ ਕਿਸ ਰਾਜ ਦਾ ਪ੍ਰਸਿੱਧ ਲੋਕ ਨਾਚ ਹੈ? ਉੱਤਰ ਪ੍ਰਦੇਸ਼, ਗੁਜਰਾਤ, ਆਂਧਰਾ ਪ੍ਰਦੇਸ਼, ਮਹਾਰਾਸ਼ਟਰ। ਰਾਈਟ ਆਨਸਰ ਹੈ ਆਂਧਰਾ ਪ੍ਰਦੇਸ਼। ਠੀਕ ਹੈ ਜੀ, ਆਂਧਰਾ ਪ੍ਰਦੇਸ਼ ਰਾਜ ਦਾ ਜੋ ਪ੍ਰਸਿੱਧ ਲੋਕ ਨਾਚ ਹੈ ਕੁਚੀਪੁੜੀ। ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮੁੱਢਲੇ ਸਮੇਂ ਭਾਰਤ ਤੇ ਕਿਸ ਖਾਨਦਾਨ ਦਾ ਰਾਜ ਸੀ? ਮੁਗਲ ਵੰਸ਼, ਲੋਧੀ ਵੰਸ਼, ਤੁਗਲਕ ਵੰਸ਼, ਬ੍ਰਿਟਿਸ਼। ਰਾਈਟ ਆਨਸਰ ਹੈ ਲੋਧੀ ਵੰਸ਼। ਠੀਕ ਹੈ ਜੀ, ਸ੍ਰੀ ਗੁਰੂ ਨਾਨਕ ਦੇਵ ਜੀ ਦੇ ਮੁੱਢਲੇ ਸਮੇਂ ਜੋ ਭਾਰਤ ਤੇ ਲੋਧੀ ਵੰਸ਼ ਦਾ ਜੋ ਰਾਜ ਸੀ। ਇਸ ਤਰ੍ਹਾਂ ਅੱਜ ਦੀ ਜੋ ਆਪਣੀ ਕਲਾਸ ਸਮਾਪਤ ਹੋਈ। ਕਲਾਸ ਵਧੀਆ ਲੱਗੀ ਆ, ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।